ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਦਾਤਾ ਗੁਲਾਮੀ ਸ਼ਾਹ ਸਰਕਾਰ ਜੀ ਦੀ। ਦਾਤਾ ਅਲੀ ਅਹਿਮਦ ਸਰਕਾਰ, ਮੰਡਾਲੀ ਵਾਲੀ ਸਰਕਾਰ, ਉਹਨਾਂ ਦੇ ਪੀਰੋ ਮੁਰਸ਼ਦ ਦਾਤਾ ਗੁਲਾਮੀ ਸ਼ਾਹ ਸਰਕਾਰ। ਇਹ ਕਿੱਸਾ ਮੇਰੇ ਨਾਲ ਕੱਲ ਸਾਡੇ ਬੜੇ ਖਾਸ ਨੇ ਲਾਲਾ ਜੀ, ਉਹਨਾਂ ਨੇ ਸਾਂਝਾ ਕੀਤਾ ਤੇ ਉਹਨਾਂ ਨੇ ਦਾਤਾ ਗੁਲਾਮੀ ਸ਼ਾਹ ਸਰਕਾਰ ਜੀ ਦੇ ਦਰਸ਼ਨ ਵੀ ਕੀਤੇ ਹੋਏ ਨੇ। ਸੋ ਆਪਣੇ ਵਾਸਤੇ ਸਭ ਤੋਂ ਪਹਿਲੀ ਤਾਂ ਇਹੀ ਗੱਲ ਬਹੁਤ ਭਾਗਾਂ ਵਾਲੀ ਹੋ ਜਾਂਦੀ ਹੈ ਕਿ ਜਦੋਂ ਆਪਣੀ ਮੁਲਾਕਾਤ ਸਾਈਂ ਜੀ ਉਹਨਾਂ ਨਾਲ ਕਰਵਾਉਂਦੇ ਨੇ ਜਿਨ੍ਹਾਂ ਨੇ ਐਡੇ ਪਹੁੰਚੇ ਹੋਏ ਫਕੀਰਾਂ ਦੇ ਦਰਸ਼ਨ ਕੀਤੇ ਹੋਣ, ਦੀਦਾਰ ਕੀਤੇ ਹੋਣ। ਉਹਨਾਂ ਨੂੰ ਦੇਖਣਾ ਹੀ ਆਪਣੇ ਵਾਸਤੇ ਇੱਕ ਇਬਾਦਤ ਹੋ ਜਾਂਦੀ ਹੈ ਕਿ ਉਹਨਾਂ ਦੀਆਂ ਅੱਖਾਂ ਨੇ ਸਰਕਾਰਾਂ ਨੂੰ ਦੇਖਿਆ ਹੋਇਆ। ਲਾਲਾ ਜੀ ਕਹਿੰਦੇ ਕਿ ਇਹ ਉਸ ਵੇਲੇ ਦੀ ਗੱਲ ਆ ਜਦੋਂ ਦਾਤਾ ਗੁਲਾਮੀ ਸ਼ਾਹ ਸਰਕਾਰ ਦੇ ਦਰਬਾਰ ਉੱਥੇ ਐਤਵਾਰ ਨੂੰ ਕਵਾਲ ਆ ਜਾਂਦੇ ਹੁੰਦੇ ਸੀ ਗਾਉਣ ਵਾਸਤੇ, ਤੇ ਗੁਲਾਮੀ ਸ਼ਾਹ ਸਰਕਾਰ ਜੀ ਦੇ ਕੋਲ ਇੱਕ ਗੋਦੜੀ ਹੁੰਦੀ ਸੀ। ਉਹ ਗੋਦੜੀ ਦੇ ਵਿੱਚੋਂ ਉਹਨਾਂ ਨੇ ਜਦੋਂ ਕਵਾਲਾਂ ਨੇ ਗਾਉਣਾ ਤਾਂ ਸਰਕਾਰ ਨੇ ਗੋਦੜੀ ਚੋਂ ਕੱਢ ਕੱਢ ਕੇ ਭਾਨ ਸਿੱਟਦੇ ਹੁੰਦੇ ਸੀ, ਏਦਾਂ ਜਿਵੇਂ ਆਪਾਂ ਕਹਿ ਲਈਏ ਨੋਟਾਂ ਦਾ ਮੀਂਹ, ਉਦਾਂ ਭਾਨ ਦਾ ਮੀਂਹ ਵਰਸਾਉਂਦੇ ਹੁੰਦੇ ਸੀ ਉਹ ਕਵਾਲਾਂ ਤੇ। ਤਾਂ ਜੀ ਉਸ ਟਾਈਮ ਦਾ ਜਿਹੜਾ ਮਾਹੌਲ ਸੀ ਉਹਦੇ ਵਿੱਚ ਉਹ ਭਾਨ ਜਿਹੜੀ ਹੁੰਦੀ ਸੀ ਨਾ, ਉਹ ਜਿੰਨੇ ਸਿੱਕੇ ਹੁੰਦੇ ਸੀ ਉਹਦੇ ਵਿੱਚ, ਉਹ ਬਹੁਤ ਵੱਡੀ ਗੱਲ ਹੁੰਦੀ ਸੀ ਕਿ ਯਾਰ ਉਹ ਫਕੀਰ ਬੈਠਾ ਭਾਨ ਲਟਾਉਂਦਾ ਆ। ਤਾਂ ਗੱਲ ਪਹੁੰਚਦੇ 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 ਇੱਕ ਦੋ ਬੰਦਿਆਂ ਕੋਲੇ ਗਈ, ਉਹ ਕਹਿੰਦੇ ਆਪਾਂ ਵੀ ਚੱਲੀਏ ਭਾਈ, ਦੇਖੀਏ ਵੀ ਉਹਦੀ ਗੋਦੜੀ 'ਚ ਕੀ ਹੁੰਦਾ। ਮਹਿਫਲ ਚੱਲ ਰਹੀ ਆ, ਕਵਾਲ ਬੈਠੇ ਗਾ ਰਹੇ ਨੇ, ਦਾਤਾ ਸਰਕਾਰ ਬੈਠੇ ਨੇ ਸੁਣ ਰਹੇ ਨੇ। ਹੁਣ ਉਹ ਸਰਕਾਰ ਜਾਣੀ ਜਾਣ ਨੇ, ਉਹਨਾਂ ਨੂੰ ਸਭ ਪਤਾ ਮਹਿਫਲ ਦੇ ਵਿੱਚ ਕੌਣ ਕੀ ਸੋਚ ਕੇ ਬੈਠਾ ਆ। ਕਵਾਲਾਂ ਨੇ ਜਦੋਂ ਗਾਇਆ, ਸਰਕਾਰ ਨੇ ਗੋਦੜੀ ਚੋਂ ਭਾਨ ਕੱਢ ਕੇ ਸਿੱਟੀ, ਸਿੱਟਦੇ ਰਹੇ ਸਿੱਟਦੇ ਰਹੇ, ਉਹ ਬੰਦੇ ਬੈਠੇ ਦੇਖ ਰਹੇ ਵੀ ਆ ਇਹ ਗੋਦੜੀ 'ਚ ਭਾਨ ਪਈ ਆ। ਜਦੋਂ ਮਹਿਫਲ ਸਮਾਪਤ ਹੋ ਜਾਂਦੀ ਆ ਤਾਂ ਸਰਕਾਰ ਕੀ ਕਰਦੇ ਨੇ, ਗੋਦੜੀ ਆਪਣੀ ਉੱਥੇ ਛੱਡ ਕੇ ਉੱਠ ਜਾਂਦੇ ਨੇ ਕਿ ਮੈਂ ਆਇਆ। ਉਹ ਜਾਂਦੇ ਨੇ, ਸਾਰੀ ਸੰਗਤ ਚੱਲ ਜਾਂਦੀ ਆ, ਪਰ ਉਹ ਦੋ ਬੰਦੇ ਜਿਹੜੇ ਸਪੈਸ਼ਲ ਆਏ ਇਸ ਕਰਕੇ ਸੀਗੇ ਗੋਦੜੀ ਦੇਖਣੀ ਆ, ਉਹ ਜਾਂਦੇ ਨੇ, ਗੋਦੜੀ ਖੋਲਦੇ ਨੇ, ਅੰਦਰ ਦੇਖਦੇ ਨੇ ਤਾਂ ਗੋਦੜੀ ਖਾਲੀ, ਉਹਦੇ ਵਿੱਚ ਕੁਛ ਨਹੀਂ। ਉਹ ਕਹਿੰਦੇ ਨੇ ਇਹ ਤਾਂ ਖਾਲੀ ਪਈ ਆ। ਇਹ ਕਹਿੰਦੇ ਵੀ ਇਹ ਚ ਭਾਨ ਬਹੁਤ ਆ ਭਾਈ, ਇਹ ਬਾਬਾ ਭਾਨ ਬਹੁਤ ਸਿੱਟਦਾ, ਇਹ ਕੋਲ ਬਹੁਤ ਨੋਟ ਆ, ਇਹ ਕੋਲ ਬਹੁਤ ਖਜ਼ਾਨਾ ਆ। ਉਹ ਫੇਰ ਬੰਦ ਕਰਕੇ ਰੱਖ ਦਿੰਦੇ ਨੇ, ਬਹਿ ਜਾਂਦੇ ਆਪਣੀ ਜਗ੍ਹਾ ਤੇ। ਉਧਰੋਂ ਸਰਕਾਰ ਆਉਂਦੇ ਨੇ, ਸਰਕਾਰ ਆਉਂਦੇ ਨੇ ਤਾਂ ਉਹ ਜਿਹੜੇ ਦੋ ਬੰਦੇ ਆਏ ਹੁੰਦੇ ਨੇ ਸਰਕਾਰ ਨੂੰ ਕਹਿੰਦੇ ਕਿ ਸਰਕਾਰ ਸਾਨੂੰ ਹੁਣ ਇਜਾਜ਼ਤ ਦਿਓ। ਤਾਂ ਸਰਕਾਰ ਕਹਿੰਦੇ ਚਲੋ ਠੀਕ ਆ, ਤੁਸੀਂ ਐਂ ਕਰੋ ਪ੍ਰਸ਼ਾਦ ਲੈ ਜਾਓ। ਹੁਣ ਪ੍ਰਸ਼ਾਦ ਦੇ ਰੂਪ ਦੇ ਵਿੱਚ ਸਰਕਾਰ ਕਹਿੰਦੇ ਕੀ ਕਰਦੇ ਨੇ, ਉਹ ਗੋਦੜੀ ਦੇ ਵਿੱਚੋਂ, ਉਸੇ ਗੋਦੜੀ ਚੋਂ ਹੱਥ ਪਾਉਂਦੇ ਨੇ, ਖਜ਼ਾਨਾ ਭਾਨ ਦਾ ਇੱਕ ਨੂੰ, ਖਜ਼ਾਨਾ ਭਾਨ ਦਾ ਦੂਜੇ ਨੂੰ।
ਉਹ ਦੋਨੇ ਫੇਰ ਹੈਰਾਨ ਹੁੰਦੇ ਨੇ ਕਿ ਯਾਰ, ਇਹ ਹੁਣੀ ਦੇਖੀ ਸੀ, ਖਾਲੀ ਸੀ, ਤੇ ਹੁਣ ਇਹ ਬਾਬਾ ਜੀ ਨੇ ਫੇਰ ਚੋਂ ਕੱਢ ਲਿਆ। ਫਿਰ ਉਹਨਾਂ ਨੂੰ ਪਛਤਾਵਾ ਹੁੰਦਾ ਤੇ ਅੰਦਰੋਂ ਮਾਫੀ ਮੰਗਦੇ ਨੇ। ਇਹ ਪਾਵਰ ਸੀ ਸਰਕਾਰਾਂ ਦੀ। ਤਾਂ ਕਹਿੰਦੇ ਨੇ ਕਿ ਜਿਹੜਾ ਫਕੀਰ ਆ ਨਾ, ਕੁਝ ਵੀ ਕਰ ਸਕਦਾ, ਤੇ ਫਕੀਰ ਦੀ ਗੋਦੜੀ ਨੂੰ ਕਦੇ ਛੇੜੀਦਾ ਨਹੀਂ। ਉਹਦੇ ਵਿੱਚ ਕੁਝ ਵੀ ਹੋ ਸਕਦਾ ਨੀਤ ਦੇ ਹਿਸਾਬ ਨਾਲ। ਜੇ ਤੁਹਾਡੀ ਨੀਤ ਲੁੱਟਣ ਵਾਲੀ ਆ ਤਾਂ ਖਾਲੀ ਮਿਲੀ ਉਹਨਾਂ ਨੂੰ, ਪਰ ਜੇ ਤੁਹਾਡੀ ਨੀਤ ਝੋਲੀ ਅੱਡ ਕੇ ਬੈਠਣ ਵਾਲੀ ਆ ਤਾਂ ਉਸੇ ਗੋਦੜੀ ਚੋਂ ਉਹਨਾਂ ਨੇ ਸਭ ਕੁਝ ਤੁਹਾਡੀ ਝੋਲੀ ਪਾ ਦੇਣਾ। ਸੋ ਜੇ ਤੁਹਾਨੂੰ ਇਹ ਦਾਤਾ ਗੁਲਾਮੀ ਸ਼ਾਹ ਸਰਕਾਰ ਦਾ ਕਿੱਸਾ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜੈ ਸਾਈਂ ਜੀ ਦੀ।